ਓਲੰਪਿਕ ਦੇ ਵਿੱਚ 10 ਗੋਲ ਕੀਤੇ। ਅੰਮ੍ਰਿਤਸਰ ਜ਼ਿਲ੍ਹੇ ਦੇ ਤਿੰਮੋਵਾਲ ਪਿੰਡ ਦਾ ਰਹਿਣ ਵਾਲਾ ਗਾ। ਤੀਜੀ ਓਲੰਪਿਕਸ ਖੇਡ ਰਿਹਾ ਸੀ ਹਰਮਨ ਤੇ ਓਲੰਪਿਕਸ ਦੇ ਇਤਿਹਾਸ 'ਚ ਇਹਦੇ ਟੋਟਲ 16 ਗੋਲ ਨੇ। ਡਰੈਗ ਫਲਿੱਕਰ ਸਾਡਾ ਡਿਫੈਂਡਰ ਵੀ। ਹਰਮਨਪ੍ਰੀਤ ਤੋਂ ਬਾਅਦ ਟੀਮ ਦਾ ਖਿਡਾਰੀ ਵਾਈਸ ਕੈਪਟਨ ਹਾਰਦਿਕ ਸਿੰਘ, ਜੋ ਲਾਸਟ ਮੈਚ ਸੱਟ ਲੱਗਣ ਦੇ ਬਾਵਜੂਦ ਖੇਡਿਆ। ਇਸ ਦਾ ਮੋਢਾ ਵੀ ਉਤਰ ਗਿਆ ਸੀ, ਪਰ ਉੱਥੇ ਟੀਮ ਸਪਿਰਿਟ ਦੇ ਮੁਤਾਬਕ ਮਿਡਫੀਲਡ 'ਚ ਖੇਡਦਾ ਹੈ ਖੁਸਰੋਪੁਰ ਦਾ। ਸਰ, ਹਾਰਦਿਕ ਦੇ ਫਾਦਰ ਵਰਿੰਦਰਜੀਤ ਸਿੰਘ ਜੀ ਆਪ ਦੀ ਸਿਕਿਉਰਿਟੀ 'ਚ ਐਸਪੀ ਨੇ ਤੇ ਇਹਨਾਂ ਦੇ ਪਰਿਵਾਰ 'ਚ ਤੀਜਾ ਓਲੰਪਿਕ ਮੈਡਲ ਹੈ। ਗੁਰਮੇਲ ਸਿੰਘ ਜੀ ਨੇ ਓਲੰਪਿਕ ਗੋਲਡ ਜਿੱਤਿਆ ਸੀ। ਇਸ ਤੋਂ ਬਾਅਦ ਸ਼ਮਸ਼ੇਰ ਸਿੰਘ, ਸ਼ਮਸ਼ੇਰ ਸਿੰਘ ਅਟਾਰੀ ਦਾ ਰਹਿਣ ਵਾਲਾ ਸਟ੍ਰਾਈਕਰ ਸਾਡਾ, ਦੂਜੀ ਓਲੰਪਿਕ ਖੇਡ ਰਿਹਾ ਸੀ। 1 ਕਰੋੜ ਦੇ ਚੈੱਕ ਨਾਲ ਸ਼ਮਸ਼ੇਰ ਸਿੰਘ ਦਾ ਸਨਮਾਨ ਕੀਤਾ ਜਾ ਰਿਹਾ ਹੈਗਾ। ਪੰਜਾਬ ਸਰਕਾਰ 'ਚ ਸ਼ਮਸ਼ੇਰ ਸਿੰਘ ਡੀਐਸਪੀ ਹੈ।